ਆ ਜਦੋਂ ਦਾ ਭਗਵੰਤ ਮਾਨ ਬਣਿਆ, ਉਦੋਂ ਦਾ ਤੁੱਕਾ ਹੀ ਜ਼ਿਆਦਾ ਹੀ ਡੰਡ ਲਾਤੀ ਨੇ। ਉਦੋਂ ਦਾ ਕੁਕੜੀ ਰੁੜ ਗਈ ਤਾਂ ਵੀ ਦਊਂਗਾ, ਅੰਡਾ ਰੁੜ ਗਿਆ ਤਾਂ ਵੀ ਦੋ, ਦਿੱਤੀ ਸਵਾਹ ਹੀ ਨੇ ਸਾਨੂੰ। ਨਹੀਂ ਹੁਣ ਪਾਣੀ ਆਇਆ, ਜਹਾਜ਼ ਤੇ ਵੀ ਗੇੜਾ ਮਾਰ ਸਕਦਾ ਵਾ, ਵੇਖ ਵੀ ਸਕਦਾ ਨਾ, ਕੋਈ ਨਹੀਂ ਆਇਆ ਇੱਥੇ।
ਫਿਰ ਵੋਟਾਂ ਵੇਲੇ ਤਾਂ ਤੁਸੀਂ ਦਿਸ ਜਾਂਦੇ ਹੋ, ਹੁਣ ਕਿਉਂ ਨਹੀਂ ਦੀਂਦੇ ਤੁਹਾਨੂੰ?
ਹੁਣ ਨਹੀਂ ਦੇਖਦੇ, ਹੁਣ ਅੱਖਾਂ ਚਿੱਟੇ ਪੈ ਗਏ ਮੋਤੇ। ਫਸਲਾਂ ਸਾਰੀਆਂ ਮਰ ਗਈਆਂ, ਰਿਹਾ ਹੀ ਕੱਖ ਨਹੀਂ। ਹੁਣ ਵੀ ਮੰਤਰੀ ਕੀ ਦੇ ਗਿਆ, ਕਿਲੋ ਕਿਲੋ ਆਟਾ ਦੇ ਗਿਆ ਤੇ ਅੱਧਾ ਅੱਧਾ ਕਿਲੋ ਦਾਲ ਦੇ ਗਿਆ, ਤੇ ਇਹਦੇ ਨਾਲ ਗੁਜ਼ਾਰਾ ਹੁੰਦਾ? ਚਾਹੇ ਤਾਂ ਸਵਾਦ ਤਾਂ ਹੀ ਜਾਣ ਕੇ ਚੈੱਕ ਫੜਾਉਂਦਾ ਤੇ ਲੋਕਾਂ ਦੇ ਘਰਾਂ 'ਚ ਪੈਸੇ ਦੇ ਕੇ ਜਾਂਦੇ ਤੇ।
ਉਹ ਨਹੀਂ ਦੇ ਗਏ?
ਨਾ, ਦੇਣਾ ਕੀ ਕਿਸੇ ਨੇ।
ਫਿਰ ਫੋਟੋਆਂ ਖਿਚਾ ਕੇ ਮੁੜ ਗਏ?
ਫੋਟੋਆਂ ਖਿਚਾਉਂਦੇ, ਤਮਾਸ਼ਾ ਵੇਖਣ ਆਉਂਦੇ ਸਾਰੇ, ਵੇਖ ਕੇ ਤੇ ਗਾਂਹ ਜਾਂਦੇ। 23 ਚ ਵੀ ਇਹੋ ਹੀ ਹਾਲਾਤ ਸੀ ਆ, ਖਰਾਬੇ ਖਰੂਬੇ ਕੱਖ ਨਹੀਂ ਦਿੱਤਾ ਨਾ।
ਪਿਛਲੇ ਸਾਲ ਕਿੰਨੇ ਏਕੜ ਫਸਲ ਕਿ ਤੁਹਾਡੀ ਸਾਰੀ ਖਰਾਬ?
ਸਾਰੀ ਫਸਲ ਇਦਾਂ ਹੀ ਖਰਾਬ ਹੋਈ ਆ ਪਿਛਲੀ ਵਾਰੀ ਤਾਂ। ਹਾਂਜੀ, ਪਿਛਲੀ ਵਾਰ ਤਾਂ ਘਰਾਂ ਦਾ ਵੀ ਬੜਾ ਬਹੁਤ ਨੁਕਸਾਨ ਹੋਇਆ ਤੇ ਬਰਾਂਡੇ ਬਰੁੰਡੇ ਵੀ ਡਿੱਗ ਪਏ ਆ, ਜੋ ਕਮਰੇ ਕਮਰੇ ਨੂੰ ਤੇੜਾ ਪਾੜ ਗਈਆਂ।
ਫਿਰ ਹਾਲੇ ਤਾਂ ਉਹ ਨੁਕਸਾਨ ਤੋਂ ਵੀ ਨਹੀਂ ਉੱਠੇ ਹੋਣੇ ਤੁਸੀਂ।
ਉਹ ਤੇ ਤੋਂ ਕਿੱਥੇ ਉੱਠੇ ਹਾਲੇ ਤਾਂ ਬਹੁਤ ਔਖਾ ਵਾ।
ਘਰ ਵੀ ਕਿੱਥੇ ਜਾਓਗੇ?
ਘਰ ਛੱਡ ਕੇ ਜਾਣਾ ਕਿੱਥੇ, ਕਿੱਥੇ ਜਾਵਾਂਗੇ? ਕੋਈ 4 ਦਿਨ ਚੱਲ ਲੂਗਾ, 10 ਦਿਨ ਚੱਲ ਲੂਗਾ, ਅਖੀਰੀ ਤਾਂ ਆਪਦੇ ਘਰ ਹੀ ਆਉਣਾ। ਵੋਟਾਂ ਲੈਣ ਨੂੰ ਚੰਗੇ ਭਲੇ ਸਾਡੇ ਘਰ ਦਿਸ ਪੈਂਦੇ ਨੇ ਤੇ ਜੇ ਤਾਂ ਐਦਾਂ ਨਹੀਂ ਦਿਸਦੇ ਘਰ ਇਹਨਾਂ ਨੂੰ। ਭੁੱਖੇ ਹੀ ਆ, ਤੂੜੀ ਵੀ ਭਿੱਜ ਗਈ ਆ, ਸਭ ਕੁਛ ਹੀ ਰਿਹਾ ਹੀ ਨਹੀਂ ਕੱਖ ਵੀ।
ਇਹ ਤਾਂ ਮੈਨੂੰ ਲੱਗਦਾ ਵੀ ਜਿਵੇਂ ਜਿਹੜਾ ਨੁਕਸਾਨ ਹੋਇਆ 10 ਸਾਲ ਨਹੀਂ ਉੱਠਿਆ ਜਾਣਾ।
ਤੇ 10 ਸਾਲ ਛੱਡ ਕੇ ਅੱਗੇ ਕਿਹੜਾ ਉੱਠੇ, ਉੱਠਿਆ ਜਾਣਾ ਹੀ ਨਹੀਂਗਾ। ਤੇ ਹੁਣ ਦੇ ਪਾਣੀ ਆਇਆ ਤੇ ਹੁਣ 4-5 ਸਾਲ ਫੇਰ ਐਵੇਂ ਜੱਟ ਜ਼ਿਮੀਂਦਾਰ ਰਗੜੇ ਗਏ ਤੇ।
ਜਦੋਂ ਮੀਂਹ ਆਉਂਦੇ ਹੋਣਗੇ ਮਾਤਾ ਜੀ, ਤੁਹਾਨੂੰ ਤਾਂ ਚੰਗੇ ਨਹੀਂ ਲੱਗਦੇ ਹੋਣੇ ਵੀ ਮੀਂਹ ਸਾਨੂੰ ਕਿਤੇ ਫੇਰ ਨਾ ਹੜ੍ਹ ਆ ਜਾਵੇ।
ਸਾਨੂੰ ਤਾਂ ਮੀਂਹ ਐਵੇਂ ਹੀ ਆ, ਸਾਨੂੰ ਤਾਂ ਅਸੀਂ ਤਾਂ ਜਿਹੜਾ 2 ਮਹੀਨੇ ਪਹਿਲਾਂ ਤਰਲੇ ਲੈ ਲੈ ਕੇ ਰੱਬ ਨੂੰ ਵੀ ਅਰਦਾਸਾਂ ਕਰਦੇ ਰਹੇ ਵੀ ਮਹਾਰਾਜ ਪਾਣੀ ਨਾ ਇੱਧਰ ਆਵੇ, ਤੇ ਪਰ ਫੇਰ ਆ ਗਿਆ, ਹੁਣ ਕੀ ਕੀਤਾ ਜਾਵੇ।
ਹੜ੍ਹਾਂ ਤੋਂ ਪ੍ਰਭਾਵਿਤ ਪਿੰਡਾਂ ਦੇ ਵਿੱਚ ਅਸੀਂ ਫਿਰਦੇ ਹਾਂ। ਇਸ ਵੇਲੇ ਬਾਊਪੁਰ ਦੇ ਨਾਲ ਸਾਂਗਰਾ ਪਿੰਡ ਹੈ, ਸਾਂਗਰਾ ਪਿੰਡ ਦੇ ਵਿੱਚ ਆ। ਜਿਸ ਘਰ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ, ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਪਾਸਿਓਂ ਇਹ ਘਰ ਨੂੰ ਪਾਣੀ ਦੇ ਨਾਲ ਜਿਹੜਾ ਹੈਗਾ ਉਹ ਘੇਰਿਆ ਹੋਇਆ ਆ। ਪਰ ਕਹਿੰਦੇ ਨੇ ਕਿ ਆਪਣਾ ਆਸਰਾ ਛੱਡ ਕੇ ਪਰਿਵਾਰ ਜਿਹੜਾ ਉਹ ਕਿਸ ਤਰ੍ਹਾਂ ਦੇ ਨਾਲ ਜਾ ਵੀ ਕਿਵੇਂ ਸਕਦਾ ਆ। ਇੱਕੋ ਆਸ ਉਮੀਦ ਤੇ ਕਿ ਪਾਣੀ ਹੇਠਾਂ ਉਤਰੂਗਾ ਤਾਂ ਇਹ ਦੁਬਾਰਾ ਸਾਡਾ ਗੁਜ਼ਰ ਬਸਰ ਜਿਵੇਂ ਚੱਲ ਰਿਹਾ ਸੀ ਉਵੇਂ ਹੀ ਚੱਲੂਗਾ। ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਕਿੰਨੇ ਦਿਨਾਂ ਤੋਂ ਆ ਜੋ ਹਾਲਾਤ ਹੋਏ ਨੇ, ਇਹ ਕਿੰਨੇ ਦਿਨਾਂ ਤੋਂ ਨੇ?
ਇਹ ਹੋ ਗਏ ਮੇਰੇ ਖਿਆਲ 10-12 ਦਿਨ ਹੋ ਹੀ ਗਏ ਨੇ।
ਇਹ ਹਾਲਾਤਾਂ ਨੂੰ?
ਹਾਂਜੀ।
ਇਹ ਤੁਹਾਡੇ ਪਹਿਲਾਂ ਵੀ ਇਹ ਹਾਲਾਤ ਬਣਦੇ?
ਸਾਡੇ 2023 ਚ ਵੀ ਇਹੋ ਹੀ ਹਾਲਾਤ ਸੀ।
2023 ਚ ਵੀ ਇਹੀ ਹਾਲਾਤ?
ਹਾਂਜੀ, ਸਾਰੇ ਬਰਾਂਡੇ ਬਰੁੰਡੇ ਵੀ ਡਿੱਗ ਪਏ ਆ, ਜੋ ਕਮਰੇ ਕਮਰੇ ਨੂੰ ਤੇੜਾ ਪਾੜ ਗਈਆਂ।
ਹੁਣ ਕਿੰਨਾ ਕੁ ਤੁਹਾਡੀ ਜਿਹੜੀ ਹੈਗੀ ਆ ਹੋਇਆਗਾ ਨੁਕਸਾਨ ਹੁਣ?
ਹੁਣ ਵੀ ਨੁਕਸਾਨ ਹੀ ਆ ਸਾਰਾ।
ਹਾਂ।
ਖੇਸ ਜਾਂ ਫਸਲਾਂ ਸਾਰੀਆਂ ਮਰ ਗਈਆਂ।
ਫਸਲਾਂ ਸਾਰੀਆਂ ਮਰ ਗਈਆਂ।
ਸਭ ਰਿਹਾ ਹੀ ਕੱਖ ਨਹੀਂ।
ਤੇ ਫਿਰ ਘਰ ਦਾ ਵੀ ਤਾਂ ਮੈਨੂੰ ਲੱਗਦਾ ਨੁਕਸਾਨ ਬਹੁਤ ਜ਼ਿਆਦਾ।
ਘਰ ਦਾ ਵੀ ਬਹੁਤ ਨੁਕਸਾਨ ਹੋਇਆ, ਵੇਂਹਦੇ ਹੀ ਆ, ਉਹ ਇੱਟਾਂ ਉਟਾਂ ਸਭ ਪਈਆਂ ਖਿੱਲਰੀਆਂ।
ਸਭ ਹੈ। ਅੱਛਾ, ਕੋਈ ਸਰਕਾਰੀ ਸਹਾਇਤਾ, ਜਿਵੇਂ ਸੰਸਥਾਵਾਂ ਤਾਂ ਜ਼ਰੂਰ ਪਹੁੰਚ ਰਹੀਆਂ ਨੇ, ਪਰ ਕੋਈ ਸਰਕਾਰ ਦੇ ਵੱਲੋਂ ਸਰਕਾਰੀ ਸਹਾਇਤਾ ਮਿਲੀ ਹੈ ਤੁਹਾਨੂੰ ਆ ਕੇ?
ਸਰਕਾਰੀ ਸਹਾਇਤਾ ਕੀ ਆ, ਦੇ ਜਾਂਦੇ ਆ, ਰੋਂਦਿਆਂ ਦੇ ਅੱਥਰੂ ਪੂੰਝ ਜਾਂਦੇ ਆ, ਕਿਲੋ ਕਿਲੋ ਦਾਲ ਦੇ ਜਾਂਦੇ ਆ ਨਾ, ਉਹ ਉਹਨੂੰ ਕੀ ਕਰਨਾ ਵਾ?
ਸੌਦਿਆਂ ਨੂੰ ਕਹਿਣਾ ਆਟਾ ਤਾਂ ਘਰੇ ਖਾਈ ਜਾਂਦੇ ਆ।
ਹਾਂ।
ਕੋਈ ਸਵਾਦ ਤਾਂ ਤਾਂ ਜੇ ਚੈੱਕ ਦੇਣ ਲੋਕਾਂ ਦੇ ਘਰਾਂ 'ਚ ਤੇ।
ਜਿਵੇਂ ਤੁਸੀਂ ਕਿਹਾ ਵੀ ਪਿਛਲੇ ਸਮਿਆਂ 'ਚ ਵੀ ਹੜ੍ਹ ਆਏ।
ਕੱਖ ਨਹੀਂ ਦਿੱਤਾ ਪਿਛਲੇ ਸਾਲਾਂ 'ਚ ਵੀ।
ਕੱਖ ਨਹੀਂ ਦਿੱਤਾ?
ਨਾ, ਨਾ।
ਪਰ ਸਰਕਾਰ ਤਾਂ ਕਹਿੰਦੀ ਹੈ ਕਿ ਮੰਤਰੀ ਜੀ ਵੀ ਅੱਜ ਆ ਕੇ ਗਏ ਸੀ, ਮੰਤਰੀ ਜੀ ਨੂੰ ਕਹਿ ਦੇਣਾ ਸੀ ਫਿਰ ਤੁਸੀਂ।
ਮੰਤਰੀ ਨੂੰ ਆਖਿਆ ਸੀ।
ਕਿਹਾ ਸੀ?
ਹਾਂਜੀ, ਅਸੀਂ ਕਿਹਾ ਪਿਛਲੇ ਦਿਨਾਂ 'ਚ ਤਾਂ ਸਾਨੂੰ ਕੱਖ ਵੀ ਨਹੀਂ ਮਿਲਿਆ। ਕੁਛ ਨਹੀਂ ਆਇਆ ਸਾਡੇ ਘਰਾਂ ਦੇ ਵਿੱਚ ਵੀ। ਉਦੋਂ ਤਾਂ ਪਿਛਲੀ ਵਾਰ ਤਾਂ ਸੌਦਾ ਹੱਥ ਆਉਂਦਾ ਰਿਹਾ ਆ, ਖਰਾਬੇ ਖਰੂਬੇ ਕੱਖ ਨਹੀਂ ਦਿੱਤਾ ਨਾ।
ਖਰਾਬੇ ਦਾ ਕੁਝ ਵੀ
ਨਾ, ਕਿਸੇ ਨੂੰ ਨਹੀਂ ਦਿੱਤਾ। ਕੀ ਅਜੇ ਕਿੱਲੇ ਕਿੱਲੇ ਦਾ ਕਿਸੇ ਨੂੰ ਦੇ ਦਿੱਤਾ ਤਾਂ ਕਈਆਂ ਨੂੰ ਉਹ ਵੀ ਨਹੀਂ ਮਿਲਿਆ।
ਪਿਛਲੇ ਸਾਲ ਕਿੰਨੇ ਏਕੜ ਫਸਲ ਕਿ ਤੁਹਾਡੀ ਸਾਰੀ ਖਰਾਬ ਹੋ
ਸਾਰੀ ਇੱਕ ਫਸਲ ਇਦਾਂ ਹੀ ਖਰਾਬ ਹੋਈ ਆ ਪਿਛਲੀ ਵਾਰੀ ਤਾਂ। ਹਾਂਜੀ, ਪਿਛਲੀ ਵਾਰ ਤਾਂ ਘਰਾਂ ਦਾ ਵੀ ਬੜਾ ਬਹੁਤ ਨੁਕਸਾਨ ਹੋਇਆ ਤੇ।
ਫਿਰ ਹਾਲੇ ਤਾਂ ਉਹ ਨੁਕਸਾਨ ਤੋਂ ਵੀ ਨਹੀਂ ਉੱਠੇ ਹੋਣੇ ਤੁਸੀਂ।
ਉਹ ਤੇ ਤੋਂ ਕਿੱਥੇ ਉੱਠੇ ਹਾਲੇ ਤਾਂ ਬਹੁਤ ਔਖਾ ਵਾ।
ਘਰ ਛੱਡਣ ਨੂੰ, ਘਰ ਵੀ ਕਿੱਥੇ ਜਾਓਗੇ?
ਘਰ ਛੱਡ ਕੇ ਜਾਣਾ ਕਿੱਥੇ ਆ? ਕਿੱਥੇ ਜਾਵਾਂਗੇ? ਕੋਈ 4 ਦਿਨ ਚੱਲ ਲੂ, ਕੋਈ 10 ਦਿਨ ਚੱਲ ਲੂਗਾ। ਖੀਰੀ ਤਾਂ ਆਪਦੇ ਘਰ ਹੀ ਆਉਣਾ।
ਫਿਰ ਰੋਜ਼ਾਨਾ ਦਾ ਕਿਵੇਂ?
ਸਰਕਾਰਾਂ ਤਾਂ ਆ ਜਾਂਦੀਆਂ ਵੋਟਾਂ ਲੈਣ, ਵੋਟਾਂ ਲੈਣ ਨੂੰ ਚੰਗੇ ਭਲੇ ਸਾਡੇ ਘਰ ਦਿਸ ਪੈਂਦੇ ਨੇ।
ਹਾਂ, ਉਹ ਨਹੀਂ।
ਤੇ ਜਦੋਂ ਐਦਾਂ ਨਹੀਂ ਦਿਸਦੇ ਘਰ ਇਹਨਾਂ ਨੂੰ।
ਫਿਰ ਜਿੱਦਾਂ ਹੁਣ ਤੁਹਾਡਾ ਗੁਜ਼ਾਰਾ ਉਦਾਂ ਕਿਵੇਂ ਚੱਲਦਾ ਤੂੰ ਰੋਜ਼ਾਨਾ ਦਾ ਆਉਣ ਜਾਣ ਕੇ ਬਾਅਦ ਸਾਰਾ ਕੁਝ ਬੰਦ ਆ?
ਉਦਾਂ ਦੇ ਘਰੇ ਬੈਠੇ ਆ ਇਸ ਤਰ੍ਹਾਂ ਹੀ, ਤੇ ਨਿਆਣੇ ਵਿਚਾਰੇ ਬੇੜੀ ਤੇ ਕੱਲ ਤੇ ਖੜਦੇ ਨੇ ਜਵਾਕਾਂ ਨੂੰ ਸਕੂਲ।
ਸਕੂਲ ਜਾਣਾ ਉੱਥੇ।
ਹਾਂਜੀ।
ਤੇ ਫਿਰ ਇਹ ਵੀ ਤਾਂ ਭੁੱਖੇ ਹੋਣਗੇ, ਇਹਨਾਂ ਨੂੰ ਪਸ਼ੂ ਚਾਰੇ
ਭੁੱਖੇ ਹੀ ਆ, ਵੇਖ ਭੁੱਖੇ ਹੀ ਆ, ਤੂੜੀ ਵੀ ਭਿੱਜ ਗਈ ਆ।
ਤੂੜੀ ਭਿੱਜ ਗਈ, ਸਭ
ਸਭ ਕੁਛ ਹੀ ਰਿਹਾ ਹੀ ਨਹੀਂ ਕੱਖ ਵੀ।
ਇਹ ਤਾਂ ਮੈਨੂੰ ਲੱਗਦਾ ਵੀ ਜਿਵੇਂ ਜਿਹੜਾ ਨੁਕਸਾਨ ਹੋਇਆ 10 ਸਾਲ ਨਹੀਂ ਉੱਠਿਆ ਜਾਣਾ।
ਤੇ 10 ਸਾਲ ਛੱਡ ਕੇ ਅੱਗੇ ਕਿਹੜਾ ਉੱਠੇ। ਘਰ ਘਰ ਵੀ ਡਿੱਗ ਪਿਆ ਤਾਂ ਉਦੋਂ ਵੀ ਇਹਨਾਂ ਨੂੰ ਕੋਈ ਨਹੀਂ ਦੱਸਿਆ ਵੀ ਉਦੋਂ ਅਸੀਂ ਇਹਨਾਂ ਦੇ ਘਰ ਲਿਖਣੇ ਆ ਜਾਂ ਕਿੱਦਾਂ ਕੋਈ ਦਈਏ ਜਾਂ ਨਾ ਦਈਏ। ਹੁਣ ਵੀ ਮੰਤਰੀ ਕੀ ਦੇ ਗਿਆ, ਕਿਲੋ ਕਿਲੋ ਆਟਾ ਦੇ ਗਿਆ ਤੇ ਅੱਧਾ ਅੱਧਾ ਕਿਲੋ ਦਾਲ ਦੇ ਗਿਆ, ਤੇ ਇਹਦੇ ਨਾਲ ਗੁਜ਼ਾਰਾ ਹੁੰਦਾ ਵਾ?
ਚੱਲ ਜੂ ਇਹਦੇ ਨਾਲ ਗੁਜ਼ਾਰਾ ਤੁਹਾਡਾ?
ਆਹੋ, ਵੀ ਸਾਲ 6 ਮਹੀਨੇ ਜਿਹੜੇ ਕੱਢਣੇ ਉਹ ਕਿਵੇਂ ਕੱਢਣੇ ਨੇ?
ਅੱਛਾ, ਮੰਤਰੀ
ਚਾਹੇ ਤਾਂ ਸਵਾਦ ਤਾਂ ਹੀ ਜਾਣ ਕੇ ਚੈੱਕ ਫੜਾਉਂਦਾ ਤੇ ਲੋਕਾਂ ਦੇ ਘਰਾਂ 'ਚ ਪੈਸੇ ਦੇ ਕੇ ਜਾਂਦੇ ਤੇ।
ਹਾਂ, ਉਹ ਨਹੀਂ ਦੇ ਕੇ?
ਨਾ, ਦੇਣਾ ਕੀ ਕਿਸੇ ਨੇ।
ਫਿਰ ਫੋਟੋਆਂ ਖਿਚਾ ਕੇ ਮੁੜ ਗਏ?
ਫੋਟੋਆਂ ਖਿਚਾਉਂਦੇ, ਤਮਾਸ਼ਾ ਵੇਖਣ ਆਉਂਦੇ ਸਾਰੇ, ਵੇਖ ਕੇ ਤੇ ਗਾਂਹ ਜਾਂਦੇ ਨੇ।
ਇਹ ਗੱਲਾਂ ਫਿਰ ਕਹਿਣੀਆਂ ਸੀ ਵੀ ਆਹ ਕਿਲੋ ਕਿਲੋ ਨਾਲ ਸਾਡਾ ਕੀ ਬਣੂਗਾ, ਤੁਸੀਂ ਕਹਿ ਦੇਣਾ ਸੀ ਮੰਤਰੀ ਨੂੰ, ਕਿਹਾ ਸੀ?
ਮੰਤਰੀ ਨੂੰ ਕੀ ਕਹਿਣਾ, ਮੰਤਰੀ ਨੂੰ ਪਤਾ ਹੀ ਆ, ਦੱਸਿਆ ਹੀ ਆ ਮੰਤਰੀ ਨੂੰ ਵੀ ਪਿਛਲੀ ਵਾਰੀ ਸਭ ਕੁਝ ਡਿੱਗ ਪਿਆ।
ਮਿਲਿਆ ਵੀ?
ਉਦੋਂ ਤਾਂ ਪਿਛਲੀ ਵਾਰੀ ਕੋਈ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਧੋਣਾ ਤੇ ਅਸੀਂ ਆਵਾਂਗੇ, ਦਵਾਂਗੇ, ਦੇਣਾ ਕੀ ਆ, ਬਸ ਆ ਚਾਰ ਦਿਨ ਆ।
ਇਹ ਤਾਂ ਫਿਰ ਮਾਤਾ ਜੀ ਬਿਮਾਰੀਆਂ ਦਾ ਵੀ ਡਰ ਹੈ, ਉਦੋਂ ਸੁੱਕ ਗਿਆ ਬਿਮਾਰੀਆਂ, ਕਿਉਂਕਿ ਹੁਣ ਜਿਵੇਂ ਇੱਥੇ ਉਹ ਚ ਤਾਂ ਰਹਿਣਾ ਵੀ ਔਖਾ, ਸਮੈਲ ਦਾ ਹੋਰ।
ਬਿਮਾਰੀਆਂ ਬਹੁਤ ਜ਼ਿਆਦੀਆਂ ਲੱਗਣੀਆਂ ਲੋਕਾਂ ਨੂੰ, ਹਾਲੀ ਤਾਂ ਸ਼ੁਰੂਆਤਾਂ ਹੀ ਆ। ਅਜੇ ਤਾਂ ਵੇਖੀ ਜੋ ਪਾਣੀ ਸੁੱਕੇ ਤੇ ਝੋਨਿਆਂ ਨੇ ਮੁਸ਼ਕ ਮਾਰਨੇ।
ਮੁਸ਼ਕ ਮਾਰਨੇ ਆ।
ਔਰ ਤਾਂ ਐਡੇ ਔਖੇ ਸਰਕਾਰਾਂ ਤੋਂ ਕੋਈ ਰਹਿਤ ਰੱਬ ਦਾ ਨਾ, ਸਾਡਾ ਤਾਂ ਬੰਨ ਹੀ ਲਾ ਦੋ ਕਿ ਚੱਜ ਸਵਾਦ ਨਾਲ।
ਇੱਥੇ
ਰੇਤਾ ਹੀ ਕਢਾ ਦੋ, ਤਾਂ ਰੇਤਾ ਵੀ ਨਹੀਂ ਕੱਢਣ ਦਿੰਦੇ ਕਿਤੇ।
ਤੁਹਾਨੂੰ ਕੀ ਲੱਗਦਾ ਵੀ ਜਿਵੇਂ ਆਏ ਸਾਲ ਆਉਂਦਾ, ਤੁਹਾਨੂੰ ਹੀ ਲੱਗਦਾ ਵੀ ਸਰਕਾਰ ਜ਼ਿੰਮੇਵਾਰ ਆ, ਸਰਕਾਰ ਨੂੰ ਕੁਝ ਕਰਨਾ ਚਾਹੀਦਾ?
ਕੋਈ ਸਰਕਾਰ ਹੀ ਕਰਦੀ ਐ ਇਹ, ਸਰਕਾਰ ਹੀ ਨਹੀਂ ਕੱਢਣ ਦਿੰਦੀ ਰੇਤਾ, ਜੇ ਕੱਢਣ ਦੇਣ ਤਾਂ ਅਸੀਂ ਕਿਉਂ ਮਰੀਏ? ਆ ਜਦੋਂ ਦਾ ਭਗਵੰਤ ਮਾਨ ਬਣਿਆ ਉਦੋਂ ਦਾ ਤੁੱਕਾ ਹੀ ਜ਼ਿਆਦਾ ਹੀ ਡੰਡ ਲਾਤੀ।
ਹਾਂ।
ਇਹ ਤਾਂ ਇਹ ਕਹਿੰਦੇ ਨੇ ਕਿ ਸਰਕਾਰ, ਹੁਣ ਮੰਤਰੀ ਸਾਹਿਬ ਵੀ ਬਾਹਰ ਕਹਿ ਗਏ ਨੇ, ਸਰਕਾਰ ਲੋਕ ਖੁਸ਼ ਬਹੁਤ ਆ ਸਾਡੀ ਸਰਕਾਰ ਤੋਂ।
ਸਰਕਾਰ ਤੋਂ ਕਿੱਥੇ ਖੁਸ਼ ਆ? ਲੋਕ ਤਾਂ ਪਿੱਟ ਲਾਹਨਤ ਪਾਉਂਦੇ ਆ। ਜੇ ਆ ਪਿਛਲੀ ਵਾਰੀ ਜਦੋਂ ਆ ਤੁਹਾਨੂੰ ਦੱਸਿਆ ਵੀ ਸ਼ੈੱਡ ਡਿੱਗਿਆ ਤੇ ਕਿਸੇ ਨੇ ਉਦੋਂ ਦਾ ਕੁਕੜੀ ਰੁੜ ਗਈ ਤਾਂ ਵੀ ਦਊਂਗਾ, ਅੰਡਾ ਰੁੜ ਗਿਆ ਤਾਂ ਵੀ ਦੋ, ਦਿੱਤੀ ਸਵਾਹ ਹੀ ਨੇ ਸਾਨੂੰ।
ਅੱਛਾ, ਕੁਛ ਨਹੀਂ ਮਿਲਿਆ?
ਕੱਖ ਨਹੀਂ ਦਿੱਤਾ ਸਾਨੂੰ।
ਹਾਂ, ਉਹ ਕਹਿੰਦੇ ਮੁਰਗੀਆਂ ਮਰ
ਨਹੀਂ, ਹੁਣ ਪਾਣੀ ਆਇਆ, ਜਹਾਜ਼ ਤੇ ਵੀ ਗੇੜਾ ਮਾਰ ਸਕਦਾ ਵਾ, ਵੇਖ ਵੀ ਸਕਦਾ। ਨਾ, ਕੋਈ ਨਹੀਂ ਆਇਆ ਇੱਥੇ ਤਾਂ।
ਫਿਰ ਵੋਟਾਂ ਵੇਲੇ ਤਾਂ ਤੁਸੀਂ ਦਿਸ ਜਾਂਦੇ ਹੋ, ਹੁਣ ਕਿਉਂ ਨਹੀਂ ਦੀਂਦੇ ਤੁਸੀਂ?
ਹੁਣ ਨਹੀਂ ਦੇਖਦੇ, ਹੁਣ ਅੱਖਾਂ ਚਿੱਟੇ ਪੈ ਗਏ ਮੋਤੇ।
ਹੁਣ ਨਹੀਂ ਦਿਸਦਾ?
ਹੁਣ ਨਹੀਂ ਦੇਖਦੇ ਨਾ, ਇਹਨਾਂ ਨੂੰ ਹੁਣ ਦਿਸਣੇ ਆ ਵੀ ਮੰਡ ਵਾਲੇ ਕਿੱਦਾਂ ਮਰਦੇ ਆ, ਕਿੱਦਾਂ ਹੈਗੇ ਆ, ਕੀ ਰਹਿ ਗਏ ਆ ਕਿ ਮਰ ਗਏ ਆ।
ਇਹ ਤਾਂ ਕਹਿੰਦੇ ਵੀ ਸਾਨੂੰ ਤਾਂ ਆਮ ਘਰਾਂ ਦੀਆਂ ਸਮੱਸਿਆਵਾਂ ਦਾ ਪਤਾ ਸੀ, ਤਾਂ ਆਮ ਘਰਾਂ ਚ ਉੱਠੇ ਹੋਏ ਆ, ਤਾਂ ਕਹਿੰਦੇ ਆਏ।
ਕਹਿੰਦੇ ਆ, ਉਹ ਕਹਿੰਦੇ ਆ ਸਾਡੇ ਵੇਖ ਹੀ ਲਿਆ ਤੁਸੀਂ ਵੀ ਹਾਲਾਤ ਕੀ ਹਾਲ ਆ, ਉੱਧਰ ਜਾ ਕੇ ਵੇਖੋ, ਸਾਡੇ ਇੱਧਰ ਇਹਦੋਂ ਵੀ ਜ਼ਿਆਦਾ ਬੁਰੇ ਹਾਲਾਤ ਆ ਕਿਤੇ ਅੰਤਰਾ।
ਬੁਰੇ ਹਾਲਾਤ ਆ ਸਾਰੇ। ਇਹ ਤਾਂ ਫਿਰ ਇਹ ਵੀ ਆ ਵੀ ਕੱਲ ਨੂੰ ਆ ਡਿੱਗ ਡੁੱਗ ਵੀ ਨਾ ਪੈਣ, ਜਿਵੇਂ ਤੁਸੀਂ ਕਿਹਾ ਪਿਛਲੀ ਵਾਰੀ ਵੀ ਆ, ਤਾਂ ਆ ਪਿਛਲੀ ਵਾਰੀ ਪਾਇਆ, ਦੁਬਾਰੇ ਪਾਇਆ ਲੱਗਦਾ।
ਪਿਛਲੀ ਵਾਰੀ ਪਾਇਆ ਵਾ, ਉਦੋਂ ਵੀ ਆ ਜਦੋਂ ਪਿਛਲੀ ਵਾਰੀ ਨਹੀਂ ਪਾਇਆ, ਜਦੋਂ ਪਾਣੀਆਂ ਤੋਂ ਪਹਿਲਾਂ ਹਾਂ, ਪਹਿਲਾਂ ਪਾਇਆ।
ਪਾਣੀਆਂ ਤੋਂ ਬਾਅਦ ਪਾਣੀ ਤੋਂ ਪਹਿਲਾਂ ਪਾਇਆ।
ਹਾਂ, ਡਿੱਗਿਆ ਡੁੱਗਿਆ ਉਹ ਤਾਂ ਸਾਰਾ ਹੀ, ਕਿੰਨਾ ਬਰਾਂਡਾ ਉੱਧਰ ਸਾਡੇ ਤਾਂ ਸਾਰਾ ਹੀ ਡਿੱਗਾ ਪਿਆ ਤੇ।
ਹਾਂ, ਉਹ ਸਾਰਾ ਹੀ, ਸਾਰੇ ਦਾ ਸਾਰਾ ਹੀ
ਤਾਂ ਸਾਰਾ ਹੀ, ਹਾਂ, ਖਰਾਬ ਹੋ ਗਿਆ, ਕੰਧਾਂ ਵੀ ਡਿੱਗ ਪਈਆਂ ਸੀ ਪਾਣੀ 'ਚ। ਕੱਖ ਨਹੀਂ ਦੇ ਕੇ ਗਏ ਪਿਛਲੀ ਵਾਰੀ।
ਤੁਹਾਨੂੰ ਉਮੀਦ ਹੈਗੀ ਆ ਵੀ ਸਰਕਾਰ ਸਾਡਾ ਇਹਦਾ ਕੋਈ ਹੱਲ ਕਰੂ? ਕਿਉਂਕਿ ਐਂ ਤਾਂ ਜਿਵੇਂ ਹੁਣ ਪਹਿਲਾਂ ਆਇਆ, ਹੁਣ ਫੇਰ ਆ ਗਿਆ, ਇਹ ਤਾਂ ਫਿਰ 1 ਸਾਲ 2 ਸਾਲ ਨੂੰ ਫੇਰ ਆਜੂ, ਫਿਰ ਤੁਸੀਂ ਕਦੋਂ ਆਰਥਿਕ ਤੌਰ ਤੇ ਉੱਠੋਗੇ?
ਉੱਠਿਆ ਜਾਣਾ ਹੀ ਨਹੀਂਗਾ। ਤੇ ਹੁਣ ਦੇ ਪਾਣੀ ਆਇਆ ਤੇ ਹੁਣ 4-5 ਸਾਲ ਫੇਰ ਐਵੇਂ ਜੱਟ ਜ਼ਿਮੀਂਦਾਰ ਰਗੜੇ ਗਏ ਤੇ।
ਐਵੇਂ ਅੱਛਾ, ਸਾਰਾ ਗੁਜ਼ਾਰਾ ਪਰਿਵਾਰ ਦਾ ਖੇਤੀਬਾੜੀ ਤੋਂ ਜਾਂ ਕੁਝ ਹੋਰ ਵੀ?
ਖੇਤੀਬਾੜੀ ਤੋਂ ਹੀ, ਖੇਤੀਬਾੜੀ ਤੋਂ ਹੀ।
ਸਾਰਾ ਖੇਤੀਬਾੜੀ ਤੋਂ।
ਖੇਤੀਬਾੜੀ ਤੋਂ ਹੀ ਆ। ਕੋਈ ਨਹੀਂ ਆ, ਕਈਆਂ ਦੇ ਗਏ ਵੀ ਆ ਬਾਹਰ ਬੂਰ, ਕਈਆਂ ਦੇ ਵੀ ਕੀ ਮਾਰੀ ਦੀਆਂ ਕੱਢਣੇ ਹੀ ਆ।
ਪਰ ਤੁਹਾਡਾ ਖੇਤੀਬਾੜੀ?
ਹਾਂਜੀ, ਸਾਡਾ ਤਾਂ ਖੇਤੀਬਾੜੀ ਦਾ ਹੀ।
ਤੁਹਾਨੂੰ ਤਾਂ ਇਹੀ ਹੋਊ ਨਾ ਵੀ ਜਵਾਕ ਨੂੰ ਫਿਰ ਇੱਧਰ ਰੱਖ ਕੇ ਵੀ ਕੀ ਕਰਨਾ?
ਕੀ ਕਰਾਂ, ਸਾਡਾ ਬੱਚਾ ਛੋਟਾ ਤੇ ਪੰਜਾਂ ਬੇਟੀਆਂ ਤੋਂ ਬੱਚਾ ਛੋਟਾ ਵਾ।
ਓਕੇ।
ਹਾਂ।
ਸੋ ਤਾਂ ਇਹ ਵੀ ਜਵਾਕ ਨੂੰ ਇੱਧਰ ਰੱਖ ਕੇ ਵੀ ਤੁਸੀਂ ਕੀ ਕੀ ਪ੍ਰਸ਼ਾਸਨ ਤੋਂ ਜਾਂ ਲੋਕਾਂ ਤੋਂ ਕੀ ਮੰਗ ਕਰਦੇ ਹੋ?
ਲੋਕਾਂ ਤੋਂ ਅਸੀਂ ਤਾਂ ਮੰਗ ਕਰਦੇ ਹਾਂ ਵੀ ਸਾਡਾ ਬੰਨ ਹੀ ਲੱਗ ਜਾਵੇ, ਚਾਹੇ ਦਰਿਆ ਹੀ ਇੱਕ ਪਾਸੇ ਚੱਲ ਜਾਵੇ, ਹੋਰ ਤਾਂ ਸਾਨੂੰ ਇਹਨਾਂ ਕੁਛ ਨਹੀਂ ਦੇਣਾ। ਦਰਿਆ ਸਾਡਾ ਬੰਨ ਲੱਗ ਜਾਵੇ, ਚਾਹੇ ਪੱਥਰ ਪੁੱਥਰ ਲੱਗ ਜਾਣ, ਚਾਹੇ ਦਰਿਆ ਵੀ ਇਹ ਨਹਿਰੀ ਰੂਪ ਬਣਾ ਦੇਣ ਤੇ ਉਧਰ ਦਰਿਆ ਭੇਜ ਦੇਣ ਥੱਲੇ ਢਾਏ ਦੇ ਨਾਲ ਨਾਲ।
ਤੁਸੀਂ ਤਾਂ ਜਦੋਂ ਮੀਂਹ ਆਉਂਦੇ ਹੋਣਗੇ ਮਾਤਾ ਜੀ, ਤੁਹਾਨੂੰ ਤਾਂ ਚੰਗੇ ਨਹੀਂ ਲੱਗਦੇ ਹੋਣੇ ਵੀ ਮੀਂਹ ਸਾਨੂੰ ਕਿਤੇ ਫੇਰ ਨਾ ਹੜ੍ਹ ਆ ਜਾਵੇ।
ਸਾਨੂੰ ਤਾਂ ਮੀਂਹ ਐਵੇਂ ਹੀ ਆ, ਸਾਨੂੰ ਤਾਂ ਅਸੀਂ ਤਾਂ ਜਿਹੜਾ 2 ਮਹੀਨੇ ਪਹਿਲਾਂ ਤਰਲੇ ਲੈ ਲੈ ਕੇ ਰੱਬ ਨੂੰ ਵੀ ਅਰਦਾਸਾਂ ਕਰਦੇ ਰਹੇ ਵੀ ਮਹਾਰਾਜ ਪਾਣੀ ਨਾ ਇੱਧਰ ਆਵੇ, ਤਾਂ ਪਰ ਫੇਰ ਆ ਗਿਆ, ਹੁਣ ਕੀ ਕੀਤਾ ਜਾਵੇ।
ਅੱਛਾ ਹੁਣ ਤਾਂ ਇਹ ਵੀ ਆ ਵੀ ਪਿੰਡ ਛੱਡ ਕੇ ਵੀ ਕਿਤੇ ਜਾ ਨਹੀਂ ਸਕਦੇ।
ਨਾ ਨਾ, ਕਿਤੇ ਵੀ ਨਹੀਂ ਜਾ ਸਕਦੇ ਨੇ, ਜਾਣਾ ਕਿੱਥੇ ਆ?
ਮਤਲਬ ਹੁਣ ਸੁੱਖ ਸਹੂਲਤਾਂ ਤੋਂ ਵਾਂਝੇ ਹੋਏ ਬੈਠੇ ਹੋ ਕਿਸੇ ਤਰ੍ਹਾਂ ਦੀ ਕੋਈ ਸਭ?
ਹਾਲੀ ਤਾਂ ਕੋਈ ਨਹੀਂ ਹੈਗੀ, ਤਾਂ ਨਾ ਪਿਛਲੇ ਸਾਲ ਹੀ ਪਿੱਛੇ ਜੋ ਪਾਣੀ ਆ ਕੋਈ ਨਹੀਂ ਮਿਲੀ।
ਕੁਛ ਨਹੀਂ ਮਿਲਿਆ।
ਤਾਂ ਗਾਂਹ ਦਾ ਹੁਣ ਕੋਈ ਪਤਾ ਕੋਈ ਨਹੀਂ, ਆਂਦੇ ਤੇ ਹੈਗੇ ਆ ਦਵਾਂਗੇ ਦਵਾਂ, ਦੇਣਾ ਕੀ ਆ, ਅੱਜ ਜਿੰਨੇ ਦਿਨ ਪਾਣੀ ਉਹਨੇ ਦੇਣੀ ਆ।
ਕਹਿ ਕੇ ਮੁੜ ਜਾਂਦੇ ਆ।
ਮੁੜ ਜਾਂਦੇ।
ਇਹ ਪਿੰਡ ਮੈਨੂੰ ਜ਼ਰੂਰ ਦੱਸ ਦਿਓ ਜੀ, ਕਿਹੜਾ ਪਿੰਡ?
ਇਹ ਪਿੰਡ ਸਾਂਗਰਾ।
ਸਾਂਗਰਾ ਪਿੰਡ।
ਸਾਂਗਰਾ ਪਿੰਡ ਬਾਊਪੁਰ ਦੇ ਨਾਲ।
ਹਾਂ, ਸਾਂਗਰਾ ਪਿੰਡ ਆ ਬਾਊਪੁਰ ਦੇ ਨਾਲ। ਇਹ ਹਾਲਾਤ ਨੇ, ਇਹ ਅਸਲੀਅਤ ਆ ਇਹਨਾਂ ਘਰਾਂ ਦੀ। ਇਹ ਕਹਿੰਦੇ ਨੇ ਕਿ ਪਿਛਲੀ ਵਾਰ, ਹੁਣ ਇਸ ਵਾਰ ਵੀ ਮੰਤਰੀ ਸਾਹਿਬ ਆਏ, ਮੰਤਰੀ ਸਾਹਿਬ ਨੂੰ ਅਸੀਂ ਕਿਹਾ ਵੀ ਕਿ ਸਾਨੂੰ ਕੁਝ ਨਾ ਕੁਝ ਜ਼ਰੂਰ ਦਿਓ, ਕਿਉਂਕਿ ਪਿਛਲੀ ਵਾਰ ਜਿਹੜਾ ਹੈਗਾ ਸਾਨੂੰ ਕੁਝ ਵੀ ਨਹੀਂ ਮਿਲਿਆ। ਪਿਛਲੀ ਵਾਰ ਉਹ ਕਹਿੰਦੇ ਕਿ ਮੁਰਗੀਆਂ ਬੱਕਰੀਆਂ ਦੀ ਗੱਲ ਹੋਈ ਸੀ, ਪਰ ਉਹਨਾਂ ਮੁਰਗੀਆਂ ਬੱਕਰੀਆਂ ਚੋਂ ਕੁਝ ਵੀ ਨਹੀਂ ਸਾਨੂੰ ਦਿੱਤਾ, ਸਾਨੂੰ ਕੁਝ ਵੀ ਨਹੀਂ ਹੈਗੇ ਕਹਿੰਦੇ। ਤੇ ਇਸ ਵਾਰ ਵੀ ਮੰਤਰੀ ਆਏ ਜ਼ਰੂਰ, ਕਿਲੋ ਕਿਲੋ ਦਾਲ ਦੇ ਕੇ ਸਾਨੂੰ ਮੁੜ ਚਲੇ, ਪਰ ਹੈ ਕੁਝ ਵੀ ਨਹੀਂ। ਤਾਂ ਇਹ ਤਸਵੀਰਾਂ ਇਹਨਾਂ ਘਰਾਂ ਦੀਆਂ ਨੇ ਜਿਹੜੇ ਪੂਰੇ ਰੂਪ ਦੇ ਵਿੱਚ ਜਿਹੜੇ ਹੈਗੇ ਨੇ ਉਹ ਪਾਣੀ ਦੇ ਨਾਲ ਘਿਰੇ ਹੋਏ ਨੇ। ਤੇ ਕਹਿੰਦੇ ਨੇ ਕਿ ਪਿਛਲੀ ਵਾਰ ਦੇ ਢਹੇ, ਹੁਣ ਉਸ ਤੋਂ ਬਾਅਦ ਮਸਾਂ ਮਸਾਂ ਸੀ ਇੰਨੇ ਕੁ ਯੋਗ, ਇੰਨੇ ਕੁ ਜੋਗੇ ਜਿਹੜੇ ਹੋਏ ਸੀ ਕਿ ਇੱਕ ਸਾਲ ਦਾ ਮਸਾਂ ਆਰਥਿਕ ਬੋਝ ਜਿਹੜਾ ਹੈਗਾ ਉਹ ਝੱਲਿਆ ਸੀ, ਪਰ ਹੁਣ ਉਸ ਤੋਂ ਬਾਅਦ ਹਾਲਾਤ ਜਿਹੜੇ ਨੇ, ਹੁਣ ਫੇਰ ਇਹ ਹਾਲਾਤ ਜਿਹੜੇ ਆ ਉਹ ਜਿਉਂ ਦੇ ਤਿਉਂ ਬਣੇ ਨੇ ਤੇ ਹਰ ਵਾਰੀ ਸਾਡੇ ਨਾਲ ਐਸਾ ਕੁਝ ਜਿਹੜਾ ਹੈਗਾ ਉਹ ਹੁੰਦਾ ਆ।